ਕਿਉਂਕਿ ਜੋ ਦੱਬੇ ਕੁਚਲੇ ਲੋਕ ਨੇ, ਜੋ ਐਸਸੀ ਸਮਾਜ ਦੇ ਲੋਕ ਨੇ, ਅੱਜ ਤੱਕ ਕਿਸੇ ਬਜਟ ਦੇ ਵਿੱਚ ਇਹਨਾਂ ਦੇ ਲਈ ਕੋਈ ਪ੍ਰੋਵੀਜ਼ਨ ਨਹੀਂ ਲੈ ਕੇ ਆਂਦੀ। ਮੈਂ ਧੰਨਵਾਦ ਕਰਦਾ, ਸਲੂਟ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਤੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ, ਜਿਨ੍ਹਾਂ ਨੇ ਸਾਡੇ ਐਸਸੀ ਸਮਾਜ ਦੇ ਜਿਹੜੇ ਲੋਕ ਜਿਨ੍ਹਾਂ ਨੇ ਛੋਟੇ-ਛੋਟੇ ਲੋਨ ਲਏ ਹੁੰਦੇ ਆ ਤੇ ਜਦੋਂ ਉਹ ਡਿਫਾਲਟਰ ਹੋ ਜਾਂਦੇ ਆ ਤਾਂ ਉਹਨਾਂ ਦੇ ਲਈ ਬੜੀ ਮੁਸ਼ਕਲ ਹੁੰਦੀ ਆ, ਤੇ ਨਾ ਕੋਈ ਉਹਨਾਂ ਲਈ ਧਰਨਾ ਲਾਉਂਦਾ, ਨਾ ਕੋਈ ਉਹਨਾਂ ਲਈ ਆਵਾਜ਼ ਚੁੱਕਦਾ, ਉਹਨਾਂ ਦੇ ਘਰਾਂ ਦੇ ਉੱਤੇ ਚਪਕਾ ਦਿੱਤਾ ਜਾਂਦਾ, ਡਿਫਾਲਟਰ ਦਾ ਲੇਬਲ ਚਪਕਾ ਦਿੱਤਾ ਜਾਂਦਾ। ਪਰ ਅੱਜ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ, ਮੈਂ ਸਲੂਟ ਕਰਦਾ ਹਰਪਾਲ ਸਿੰਘ ਚੀਮਾ ਜੀ ਨੂੰ, ਜਿਨ੍ਹਾਂ ਨੇ ਆਪਣੇ ਬਜਟ ਦੇ ਵਿੱਚ ਜੋ ਐਸਸੀ ਕਾਰਪੋਰੇਸ਼ਨਾਂ ਦਾ ਹੁਣ ਤੱਕ ਦਾ ਜਿੰਨਾ ਵੀ ਲੋਨ ਸੀ ਜਾਂ ਜਿੰਨਾ ਵੀ ਉਹਨਾਂ ਦੇ ਉੱਤੇ ਵਿਆਜ ਸੀ ਜਾਂ ਹੁਣ ਵੀ ਹੁਣ ਤੱਕ ਦਾ ਜਿੰਨਾ ਵੀ ਉਹਨਾਂ ਦੇ ਕੋਲੇ ਬਕਾਇਆ ਸੀ, ਉਹ ਸਾਰਾ ਪੰਜਾਬ ਸਰਕਾਰ ਨੇ ਮਾਫ ਕਰ ਦਿੱਤਾ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।